ਸੁਨੀਤਾ ਕੇਜਰੀਵਾਲ ਜਿਹੜੇ arvind kejriwal ਦੇ ਧਰਮ ਪਤਨੀ ਨੇ, ਉਹਨਾਂ ਦੀ ਜਿਹੜੀ ਕੈਂਡੀਡੇਟ ਨੂੰ ਮਿਲਣਾ, ਇਹ ਸੰਕੇਤ ਕੀ ਦਿੰਦਾ ਹੈਗਾ?
ਇਹਦਾ ਮਤਲਬ ਹੈ ਕਿ ਕੇਜਰੀਵਾਲ ਪਰਿਵਾਰ ਪਾਰਟੀ ਤੇ ਕੰਟਰੋਲ ਰੱਖਣਾ ਚਾਹੁੰਦਾ। ਉਹ ਨਹੀਂ ਚਾਹੁੰਦਾ ਕਿ ਦਿੱਲੀ ਦੇ ਵਿੱਚ ਕੋਈ ਹੋਰ ਮੁੱਖ ਮੰਤਰੀ ਬਣੇ, aam aadmi party ਦਾ ਕੋਈ ਹੋਰ ਕਨਵੀਨਰ ਬਣੇ। ਇਸ ਕਰਕੇ ਉਹ ਪਾਰਟੀ ਆਪਣਾ ਹੀ ਪਰਿਵਾਰ ਦਬਦਬਾ ਰੱਖਣਾ ਚਾਹੁੰਦੇ ਆ। ਜਿਵੇਂ ਗਾਂਧੀ ਪਰਿਵਾਰ ਤੇ ਗਾਂਧੀਆਂ, ਕਾਂਗਰਸ ਪਰਿਵਾਰ ਤੇ ਗਾਂਧੀ ਪਰਿਵਾਰ ਦਾ ਦਬਦਬਾ, ਅਕਾਲੀਆਂ ਤੇ ਬਾਦਲ ਪਰਿਵਾਰ ਦਾ ਦਬਦਬਾ, ਇਨੈਲੋ ਤੇ ਚੌਟਾਲਿਆਂ ਦਾ ਦਬਦਬਾ, ਜੇਜੇਪੀ ਤੇ ਚੌਟਾਲਿਆਂ ਦਾ ਦਬਦਬਾ, ਬੀਜੇਪੀ ਤੇ ਮੋਦੀ ਸਾਹਿਬ, ਮੋਦੀ ਅਮਿਤ ਸ਼ਾਹ ਦਾ ਦਬਦਬਾ। ਉਹ ਵੀ ਕੇਜਰੀਵਾਲ ਦਾ ਪਰਿਵਾਰ ਹੀ ਉਹ ਦਬਦਬਾ ਰੱਖਣਾ ਚਾਹੁੰਦਾ ਹੈਗਾ। ਨਹੀਂ ਤੇ ਕਿਉਂਕਿ ਸੁਨੀਤਾ ਕੇਜਰੀਵਾਲ ਕੌਣ ਹੈ? ਇੱਕ ਮੁੱਖ ਮੰਤਰੀ ਦੀ ਧਰਮ ਪਤਨੀ ਹੈ। ਉਹ ਕਿਸ ਹੈਸੀਅਤ ਤੇ ਪਾਰਟੀ ਦੇ ਉਮੀਦਵਾਰਾਂ ਦੇ ਨਾਲ ਜਾਂ ਐਮਐਲਏ ਦੇ ਨਾਲ ਮੀਟਿੰਗ ਕਰ ਸਕਦੇ? ਨਹੀਂ ਕਰ ਸਕਦੇ, ਕਾਨੂੰਨੀ ਤੌਰ ਤੇ ਨਹੀਂ ਕਰ ਸਕਦੇ, ਉਹ ਵੀ ਬਗਾਨੇ ਸਟੇਟ ਦੇ। ਤੁਸੀਂ ਦਿੱਲੀ ਦੇ ਜਿਹੜੇ ਕੈਂਡੀਡੇਟ ਉਹਨਾਂ ਦੇ ਨਾਲ ਤੁਸੀਂ ਮੁਲਾਕਾਤ ਕਰ ਸਕਦੇ? ਨਹੀਂ ਕਰ ਸਕਦੇ ਨਾ, ਕਿਉਂਕਿ ਤੁਸੀਂ ਪਾਰਟੀ ਦੇ ਕਰਤਾ, ਠੀਕ ਹੈ, ਤੁਸੀਂ ਪਾਰਟੀ ਪ੍ਰਧਾਨ ਦੇ ਨਾਲ ਉਹਦੀ ਧਰਮ ਪਤਨੀ ਹੋ। ਕਿਹੜੇ ਕਿਹੜੇ ਕਿਹੜਾ ਮੁੱਖ ਮੰਤਰੀ ਜਾਂ ਕਿਹੜਾ ਪਾਰਟੀ ਦਾ ਪ੍ਰਧਾਨ ਹੈ ਕਿ ਉਹਦੀ ਜਿਹੜੀ ਵਾਈਫ ਆ ਉਹ ਪਾਰਟੀ ਦੇ ਉਮੀਦਵਾਰਾਂ ਦੇ ਨਾਲ ਡਿਸਕਸ ਕਰਨ, ਰਣਨੀਤੀ ਤੈਅ ਕਰਨ? ਨਹੀਂ। ਇਹਦਾ ਮਤਲਬ ਕਿ ਉਹਨਾਂ ਨੂੰ ਲੱਗਦਾ ਕਿ ਸਾਡੀ ਪਾਰਟੀ ਕੋਈ ਖੋਹ ਕੇ ਨਾ ਲੈ ਜੇ, ਸਾਡੀ ਪਾਰਟੀ ਤੇ ਕੋਈ ਹੋਰ ਕਬਜ਼ਾ ਨਾ ਕਰ ਲੇ, ਸਾਡਾ ਸਿਆਸੀ ਤੌਰ ਤੇ ਨੁਕਸਾਨ ਤੇ ਜਿਹੜਾ ਹੋਇਆ, ਕਿਉਂਕਿ ਕੇਜਰੀਵਾਲ ਨੇ ਕਦੀ ਸੋਚਿਆ ਨਾ ਹੋਊਗਾ ਕਿ ਮੈਂ ਭ੍ਰਿਸ਼ਟਾਚਾਰ ਦੇ ਲਹਿਰ ਚੋਂ ਨਿਕਲ ਕੇ ਮੁੱਖ ਮੰਤਰੀ ਬਣ ਗਿਆ ਤੇ ਫਿਰ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਮੈਨੂੰ ਜੇਲ੍ਹ ਜਾਣਾ ਪਵੇ। ਇਸ ਕਰਕੇ ਜਿਹੜੇ ਜਲੰਧਰ ਦੇ pawan kumar tinu ਉਮੀਦਵਾਰ, ਨਾਲ ਜਲੰਧਰ ਦੇ ਐਮਐਲਏ, ਲੁਧਿਆਣੇ ਤੋਂ ਅਸ਼ੋਕ ਪਰਾਸ਼ਰ ਉਰਫ ਪੱਪੀ ਸਾਹਿਬ aam aadmi party ਦੇ ਕੈਂਡੀਡੇਟ ਦੇ ਟੀਨੂ ਦੋਨੇ, ਤੇ ਬਾਕੀ ਦੋਨਾਂ ਸੀਟਾਂ ਦੇ ਲੁਧਿਆਣਾ ਹਲਕਾ ਵੀ ਔਰ ਜਲੰਧਰ ਕਾ ਐਮਐਲਏ ਤੇ ਕੈਂਡੀਡੇਟ ਅਰਵਿੰਦ ਉਹਦੀ ਸੁਨੀਤਾ ਕੇਜਰੀਵਾਲ ਦੇ ਨਾਲ ਮੀਟਿੰਗ ਕੀਤੀ ਹੈ। ਨਾਲ ਰਾਜ ਸਭਾ ਮੈਂਬਰ, ਲੁਧਿਆਣੇ ਵਾਲੇ ਰਾਜ ਸਭਾ ਮੈਂਬਰ ਵੀ ਗਏ, ਕਿਉਂਕਿ ਉਹ ਉੱਥੇ ਵੀ ਉਹਨਾਂ ਦਾ ਪ੍ਰਭਾਵ ਹੋਇਆ। ਜਲੰਧਰ ਜਿਹੜਾ ਲਵਲੀ ਯੂਨੀਵਰਸਿਟੀ ਦੇ ਮਾਲਕ ਉਹ ਗਏ, ਫਿਰ ਵਿਕਰਮਜੀਤ ਸਿੰਘ ਸਾਹਨੀ ਔਰ ਜਿਹੜੇ sandeep pathak ਨੇ ਜਿਹੜੇ ਜਨਰਲ ਸੈਕਟਰੀ ਨੇ ਆਮ ਆਦਮੀ, ਉਹ ਵੀ ਉੱਥੇ। ਪਰ ਸਵਾਲ ਇਹ ਕਿ ਉਹ ਕਿਸ ਹੈਸੀਅਤ ਦੇ ਵਿੱਚ ਆ, ਉਹਦਾ ਉਹਨਾਂ ਦਾ ਕੇਜਰੀਵਾਲ ਦੀ ਵਾਈਫ ਦਾ ਪਾਰਟੀ ਤੇ ਕਿੰਨਾ ਕੀ ਇੱਕ ਅਸਰ ਬਣਾਉਣ ਦੀ ਖਾਤਰ ਕਿ ਚਾਹੇ arvind kejriwal ਜੇਲ੍ਹ ਆ, ਲੇਕਿਨ ਪਾਰਟੀ ਦੀ ਕਮਾਂਡ ਮੇਰੇ ਕੋਲ ਹੀ ਆ। ਹੋਰ ਨਹੀਂ ਤੇ ਇੱਕ ਮੁੱਖ ਮੰਤਰੀ ਦੀ ਧਰਮ ਪਤਨੀ ਜਾਂ ਇੱਕ ਪਾਰਟੀ ਪ੍ਰਧਾਨ ਦੀ ਧਰਮ ਪਤਨੀ ਮੀਟਿੰਗ ਕਰ ਨਹੀਂ ਸਕਦੀ। ਪੰਜਾਬ ਦੇ ਵਿੱਚ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ, ਉਹਨਾਂ ਦੀ ਧਰਮ ਪਤਨੀ ਤਾਂ ਨਹੀਂ ਮੀਟਿੰਗ ਕਰ ਸਕਦੀ, ਜਾਂ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਹਰਸਿਮਰਤ ਕੌਰ ਕਦੀ ਮੀਟਿੰਗ ਨਹੀਂ ਕੀਤੀ, ਜਾਂ ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਪ੍ਰਧਾਨ ਨਹੀਂ ਮੀਟਿੰਗ, ਜਾਖੜ ਸਾਹਿਬ ਆ ਜਾਂ ਬੀਜੇਪੀ ਹੋਰ ਜਿਹੜੇ ਪਾਰਟੀਆਂ ਦੇ ਪ੍ਰਧਾਨ ਉਹਨਾਂ ਦੀਆਂ ਧਰਮ ਪਤਨੀਆਂ ਤੇ ਮੀਟਿੰਗ ਕਰਦੀਆਂ। ਪਰ ਇਹਨਾਂ ਕੀਤੀ ਇੱਕ ਨਵੀਂ ਰਵਾਇਤ ਸ਼ੁਰੂ ਕਰ ਦਿੱਤੀ, ਕਿਉਂਕਿ ਕੇਜਰੀਵਾਲ ਪਰਿਵਾਰ ਨੂੰ ਡਰ ਆ ਕਿ ਸਾਡੀ ਕਿਤੇ ਚੀਫ ਮਿਨਿਸਟਰੀ ਵੀ ਨਾ ਖੁੱਸ ਜੇ ਤੇ ਸਾਡੇ ਕੋਲ ਜਿਹੜੀ ਪਾਰਟੀ ਦੀ ਜ਼ਿੰਮੇਵਾਰੀ ਉਹ ਵੀ ਨਾ ਕੋਈ ਖੋਹ ਕੇ ਲੈ ਜੇ, ਉਹ ਵੀ ਨਾ ਕਿਤੇ ਖੁੱਸ ਜੇ, ਕਿਉਂਕਿ ਰੌਲਾ ਤਾਂ ਪੈਣਾ ਕਿ ਜੇਲ੍ਹ ਚੋਂ ਕਿੰਨਾ ਕੁ ਚਿਰ ਤੁਸੀਂ ਸਰਕਾਰ ਚਲਾ ਸਕਦੇ, ਜੇਲ੍ਹ ਚੋਂ ਕਿੰਨਾ ਕੁ ਚਿਰ ਤੁਸੀਂ ਪਾਰਟੀ ਚਲਾ ਸਕਦੇ ਹੋ।
ਜਦੋਂ ਕੇਜਰੀਵਾਲ ਸਾਹਿਬ ਹੁੰਦੇ ਸੀਗੇ ਬਾਹਰ ਹੁੰਦੇ ਸੀ, ਅੰਦਰ ਨਹੀਂ ਗਏ ਸੀਗੇ। ਉਦੋਂ ਪਹਿਲਾਂ ਪੰਜਾਬ ਵਾਲੇ ਲੀਡਰ ਗੇੜਾ ਮਾਰਦੇ ਸੀ ਦਿੱਲੀ, ਹੁਣ ਦਿੱਲੀ ਵਾਲੇ ਪੰਜਾਬ ਗੇੜਾ ਮਾਰਦੇ ਨੇ।
ਬਿਲਕੁਲ, ਸਭ ਤੋਂ ਵੱਡੀ ਗੱਲ ਇਹੀ ਹੈ ਕਿ ਉਹ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ, ਦੇਖੋ arvind kejriwal ਹੋਣੀ ਤੇ ਕਨਵੀਨਰ ਹੈ ਹੀ ਨਾ, ਨਹੀਂ ਰਾਸ਼ਟਰੀ ਪ੍ਰਧਾਨ ਆ, ਤੇ ਜਾਂਦੇ ਨੇ ਬੀਜੇਪੀ ਦੇ ਲੀਡਰ ਵੀ ਜਾਂਦੇ ਨੇ, ਪਰ ਬੀਜੇਪੀ ਦਾ ਕਲਚਰ ਹੋਰ ਆ, ਕਾਂਗਰਸ ਦਾ ਕਲਚਰ ਹੋਰ ਆ। ਜਦੋਂ ਕਾਂਗਰਸ ਪਾਰਟੀ ਦੀ ਪ੍ਰਧਾਨ ਸੋਨੀਆ ਗਾਂਧੀ ਮੀਟਿੰਗ ਕਰਦੇ ਤੇ ਇਹੋ ਆਮ ਆਦਮੀ ਪਾਰਟੀ ਵਾਲੇ ਰੌਲਾ ਪਾਉਂਦੇ ਸੀ, ਲੇਕਿਨ ਸੋਨੀਆ ਗਾਂਧੀ ਤੇ ਕਾਂਗਰਸ ਪਾਰਟੀ ਦੀ ਪ੍ਰਧਾਨ ਕਈ ਸਾਲ ਰਹੇ ਨੇ। ਇੱਕ ਪਾਰਟੀ, ਹਾਂ, ਜੇ ਸੁਨੀਤਾ ਕੇਜਰੀਵਾਲ ਮੈਡਮ ਨੂੰ ਤੁਸੀਂ ਉਹ ਬਣਾ ਦਿਓ ਪਾਰਟੀ ਦਾ ਕੋਈ ਨਾ ਕੋਈ ਉਹਨਾਂ ਨੂੰ ਜ਼ਿੰਮੇਵਾਰੀ ਦੇ ਦਿਓ, ਤੇ ਉਹ ਮੀਟਿੰਗ ਕਰਦੇ ਫੱਬਦੇ ਨੇ, ਜੱਚਦੇ ਨੇ ਕਿ ਹਾਂ ਇੱਕ ਮੀਟਿੰਗ ਕਰ ਰਹੇ ਨੇ। ਪਰ ਜੇ ਤੁਸੀਂ ਵਿਦਆਊਟ ਕੋਈ ਤੁਹਾਡੇ ਕੋਲ ਅਹੁਦਾ ਨਹੀਂ ਆ ਤੇ ਫਿਰ ਤੁਸੀਂ ਮੀਟਿੰਗ ਕਰਦੇ ਚੰਗੇ ਨਹੀਂ ਲੱਗਦੇ। ਇੱਕ ਸ਼ਿਸ਼ਟਾਚਾਰ, ਇੱਕ ਸਿਸਟਮ ਆ, ਤੇ ਮੈਨੂੰ ਲੱਗਦਾ ਕਿ ਇਸ ਮਸਲੇ ਤੇ ਆਪੋਜੀਸ਼ਨ ਪਾਰਟੀ ਵੀ ਰੌਲਾ ਪਾਏਗੀ, ਲੇਕਿਨ ਇਹੋ ਜਿਹੀਆਂ ਚੀਜ਼ਾਂ ਤੋਂ ਗੁਰੇਜ਼ ਕਰਨੀ ਚਾਹੀਦੀ, ਕਿਉਂਕਿ ਆਮ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਤੁਸੀਂ ਕਹਿੰਦੇ ਪਾਰਟੀ ਆ, ਇਹ ਟੱਬਰ ਦੀ ਪਾਰਟੀ ਨਹੀਂ ਆ। ਜਾਂ ਤੇ ਸੁਨੀਤਾ ਕੇਜਰੀਵਾਲ ਨੂੰ ਪਾਰਟੀ ਦੇ ਕੋ ਕਨਵੀਨਰ ਬਣਾ ਦੇਣਾ ਚਾਹੀਦਾ, ਦਿੱਲੀ ਦੇ ਮੁੱਖ ਮੰਤਰੀ ਬਣਾ ਦੇਣਾ ਚਾਹੀਦਾ। ਇੱਕ ਇੱਕ ਜ਼ਿੰਮੇਵਾਰੀ ਹੋਵੇ ਕਿ ਹਾਂ ਪਾਰਟੀ ਨੇ ਜ਼ਿੰਮੇਵਾਰੀ ਦੇ ਦਿੱਤੀ ਹੈਗੀ ਹੈ ਤੇ ਤੁਸੀਂ ਜਾ ਸਕਦੇ। ਪਰ ਕਿਉਂਕਿ ਪਾਰਟੀ ਚੱਲਦੀ ਕੇਜਰੀਵਾਲ ਦੇ ਨਾਮ ਦੇ ਨਾਲ ਪਾਰਟੀ ਚੱਲਦੀ ਆ, ਕਿਸੇ ਹੋਰ ਦੇ ਨਾਮ ਤੇ ਨਹੀਂ ਚੱਲਦੀ। ਇਸ ਕਰਕੇ ਹਜਲੇ ਤੇ ਲੁਧਿਆਣਾ ਦੇ ਉਮੀਦਵਾਰ ਤੇ ਉੱਥੋਂ ਦੇ ਐਮ ਐਲ ਏ, ਜਲੰਧਰ ਦੇ ਉਮੀਦਵਾਰ ਤੇ ਉੱਥੋਂ ਦੇ ਐਮ ਐਲ ਏ, ਬਾਕੀ ਸੀਟਾਂ ਤੇ ਵੀ ਜਾਣਗੇ ਉਮੀਦਵਾਰ। ਫਤਿਹਗੜ੍ਹ ਸਾਹਿਬ ਵਾਲਿਆਂ ਨੂੰ ਵੀ ਜਾਣਾ ਪਊਗਾ, ਪਟਿਆਲੇ ਵਾਲਿਆਂ ਨੂੰ ਜਾਣਾ ਪਊਗਾ, ਬਠਿੰਡੇ ਵਾਲਿਆਂ ਨੂੰ ਜਾਣਾ ਪਊਗਾ, ਫਰੀਦਕੋਟ ਵਾਲਿਆਂ ਨੂੰ ਜਾਣਾ ਪਊਗਾ, ਫਿਰੋਜ਼ਪੁਰ ਵਾਲੇ ਨੂੰ ਜਾਣਾ ਪਊਗਾ, ਅੰਮ੍ਰਿਤਸਰ, ਖਡੂਰ ਸਾਹਿਬ, ਗੁਰਦਾਸਪੁਰ, ਹੁਸ਼ਿਆਰਪੁਰ, ਉਹ ਸਾਰਿਆਂ ਨੂੰ ਜਾਣਾ ਪਊਗਾ, ਕਿਉਂਕਿ ਸ਼ੁਰੂਆਤ ਹੋਤੀ। ਔਰ ਇੱਕ ਪਾਸੇ ਮੁੱਖ ਮੰਤਰੀ bhagwant mann ਸਾਹਿਬ ਮੀਟਿੰਗਾਂ ਕਰ ਰਹੇ ਨੇ, ਦੂਜੇ ਪਾਸੇ ਸੁਨੀਤਾ ਕੇਜਰੀਵਾਲ ਮੀਟਿੰਗਾਂ ਕਰ ਰਹੇ ਨੇ।